ਤਰਨ ਤਾਰਨ ਵਿਖੇ ਪਿਛਲੀਆਂ ਸਰਕਾਰਾਂ ਵੱਲੋਂ ਤਰਨ ਤਾਰਨ ਨੂੰ ਹੜ੍ਹ ਤੋਂ ਬਚਾਉਣ ਲਈ ਇੱਕ ਕਸੂਰ ਨਾਲਾ ਬਣਾਇਆ ਗਿਆ ਸੀ, ਜੋ ਅੱਜ ਪ੍ਰਸ਼ਾਸਨ ਤੋਂ ਪੁੱਛ ਰਿਹਾ ਹੈ, ਕੀ ਹੈ ਮੇਰਾ ਕਸੂਰ? ਇਸ ਬਾਰੇ ਲੋਕਾਂ ਨਾਲ ਜਦੋਂ ਸਾਡੀ ਟੀਮ ਨੇ ਗੱਲਬਾਤ ਕੀਤੀ ਤਾਂ ਲੋਕਾਂ ਨੇ ਦੱਸਿਆ ਕਿ ਇਹ ਨਾਲਾ ਇਸ ਟਾਈਮ ਜਿੱਥੇ ਗੰਦਗੀ ਨਾਲ ਭਰਿਆ ਹੋਇਆ ਹੈ, ਉੱਥੇ ਹੀ ਇਸ ਵਿੱਚ ਬੂਟੀ ਆ ਜਾਂਦੀ ਹੈ ਤੇ ਜਦੋਂ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਪਾਣੀ ਭਰ ਜਾਂਦਾ ਹੈ ਅਤੇ ਇਸ ਨਾਲ ਲੱਗਦੇ ਹੀ ਹੇਠਲੇ ਇਲਾਕਿਆਂ ਵਿੱਚ ਪਾਣੀ ਲੋਕਾਂ ਦੇ ਘਰਾਂ ਵਿੱਚ ਵੜ ਜਾਂਦਾ ਹੈ, ਜਿਸ ਨਾਲ ਲੋਕਾਂ ਨੂੰ ਕਾਫੀ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਨਾਲੇ ਦੀ ਸਾਫ਼ ਸਫਾਈ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ।
ਦੇਖਿਆ ਜਾਵੇ ਜਿਵੇਂ ਬਰਸਾਤਾਂ ਸ਼ੁਰੂ ਹੋ ਗਈਆਂ, ਕੱਲ੍ਹ ਦੀ ਮੌਲੇਧਾਰ ਬਾਰਿਸ਼ ਪੈ ਰਹੀ ਆ, ਰਾਤੀ ਬੜੀ ਹੈਵੀ ਰੇਨ ਹੋਈ ਆ। ਕੱਲੇ ਤਰਨਤਾਰਨ 'ਚ ਨਹੀਂ, ਕਿਉਂਕਿ ਇਹ ਨਾਲਾ ਪਠਾਨਕੋਟ ਤੋਂ ਵੀ ਦੂਰੋਂ ਸਟਾਰਟ ਹੁੰਦਾ, ਪਠਾਨਕੋਟ, ਧਾਰੀਵਾਲ, ਬਟਾਲਾ ਹੁੰਦਿਆਂ ਹੋਇਆ ਤਰਨਤਾਰਨ, ਤਰਨਤਾਰਨ ਇਹ ਨਾਲਾ ਪਾਕਿਸਤਾਨ ਜਾਂਦਾ। ਪਰ ਤੁਸੀਂ ਵੇਖ ਸਕਦੇ ਜੇ ਨਾਲੇ ਦੀ ਸਾਫ਼ ਸਫਾਈ ਵੱਲ ਡਰੇਨ ਡਿਪਾਰਟਮੈਂਟ ਦਾ ਕੋਈ ਧਿਆਨ ਨਹੀਂ ਆ, ਕਿਸੇ ਵੀ ਆਲਾ ਅਫਸਰ ਦਾ ਧਿਆਨ ਨਹੀਂ ਆ, ਜਿਹਦੇ ਕਰਕੇ ਹਰ ਸਾਲ ਇਹ ਨਾਲਾ ਭਰਦਾ ਤੇ ਇੱਥੇ ਫਲੱਡ ਵਰਗੀ ਸਥਿਤੀ ਪ੍ਰਗਟ ਹੁੰਦੀ ਆ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਵੀ ਜਿਹੜੇ ਥਾਂ ਥਾਂ ਲੱਗੇ ਗੰਦਗੀ ਦੇ ਢੇਰ ਆ, ਜਿਹੜਾ ਨਾਲੇ ਨੂੰ ਬਲੌਕ ਕਰ ਰਹੇ ਆ, ਜਿਹੜੀ ਜਰਨੈਲੀ ਬੂਟੀ ਨਾਲੇ ਵਿੱਚ ਭਰੀ ਹੋਈ ਆ ਉਹਨੂੰ ਕਢਾਇਆ ਜਾਵੇ, ਟਾਈਮ ਸਿਰ ਲੋਕਾਂ ਨੂੰ ਰਾਹਤ ਦਵਾਈ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ 'ਚ ਇੱਕ ਬਹੁਤ ਵੱਡਾ ਨੁਕਸਾਨ ਹੋ ਸਕਦਾ। ਜੇ 'ਚ ਜਾਨੀ ਨੁਕਸਾਨ ਤੇ ਹੋਣਾ ਹੋਣਾ ਵਾ, ਲੋਕਾਂ ਦਾ ਮਾਲੀ ਨੁਕਸਾਨ ਬੜਾ ਹੋਣਾ ਤੇ ਫਿਰ ਸਰਕਾਰ ਨੇ ਮੁਆਵਜ਼ੇ ਵੰਡਣ ਦੀ ਅੱਗੇ ਆ ਜਾਣਾ। ਇਸ ਕਰਕੇ ਪਹਿਲ ਦੇ ਆਧਾਰ ਤੇ ਨਾਲੇ ਦੀ ਸਫਾਈ ਕੀਤੀ ਜਾਵੇ, ਸ਼ਹਿਰ ਵਿੱਚ ਵਸਦੀ ਵਸੋਂ ਨੂੰ ਇਹ ਲਾਗਲੇ ਲਾਗਲੇ ਪਿੰਡਾਂ ਦੇ ਵਿੱਚ ਆਉਣ ਵਾਲੇ ਹੜ੍ਹ ਤੋਂ ਲੋਕਾਂ ਨੂੰ ਬਚਾਇਆ ਜਾਵੇ।
ਇਹ ਆਪਾਂ ਖੜੇ ਆ ਜੀ ਤਰਨ ਤਾਰਨ ਦੇ ਵਿੱਚ ਨਾਲਾ ਕਸੂਰ ਆ, ਜੋ ਲੋਕਾਂ ਨੂੰ ਪੁੱਛ ਰਿਹਾ ਹੈ ਕਿ ਮੇਰਾ ਕਸੂਰ ਕੀ ਆ, ਜਿਸ ਦੇ ਵਿੱਚ ਵੇਖੋ ਤੁਸੀਂ ਦੇਖੋ ਕਿਸ ਤਰ੍ਹਾਂ ਬੂਟੀਆਂ ਚੱਲਦੀਆਂ ਆ ਰਹੀਆਂ ਨੇ ਤੇ ਪਾਣੀ ਜਦੋਂ ਇਦਾਂ ਜ਼ਿਆਦਾ ਮੀਂਹ ਪੈਂਦਾ ਤੇ ਪਾਣੀ ਓਵਰਫਲੋ ਹੋ ਜਾਂਦਾ। ਇੱਥੇ ਤੇ ਹੋਣ ਦਾ ਡਰ ਬਣਿਆ ਹੀ ਬਣਿਆ ਰਹਿੰਦਾ, ਪਿਛਲੇ ਬੰਨੇ ਹੋਇਆ ਹੁੰਦਾ, ਜੋ ਪਿੱਛੇ ਲੋਕਾਂ ਦੇ ਘਰ ਆ ਉਹ ਡੁੱਬ ਜਾਂਦੇ ਆ ਤੇ ਪਾਣੀ ਤੋਂ ਪਰੇਸ਼ਾਨ ਹੋ ਕੇ ਲੋਕ ਵਿਚਾਰੇ ਕੋਠਿਆਂ ਤੇ ਚੜ੍ਹੇ ਹੁੰਦੇ ਆ। ਸੋ ਪ੍ਰਸ਼ਾਸਨ ਤੋਂ ਇਹੋ ਮੰਗ ਆ ਕਿ ਇਹਨੂੰ ਸਾਫ਼ ਸੁਥਰਾ ਕਰਾਇਆ ਜਾਵੇ, ਇਹਦੀ ਸਫਾਈ ਕਰਾਈ ਜਾਵੇ। ਪਿਛਲੀਆਂ ਪਰ ਸਰਕਾਰਾਂ ਨੇ ਇਸੇ ਕਰਕੇ ਬਣਾਇਆ ਸੀ ਕਿ ਤਰਨ ਤਾਰਨ ਨੂੰ ਹੜ੍ਹਾਂ ਤੋਂ ਬਚਾਇਆ ਜਾ ਸਕੇ ਤੇ ਤੁਸੀਂ ਦੇਖ ਸਕਦੇ ਜੀ ਕਿ ਹੁਣ ਇਹਦੇ ਵਿੱਚ ਫਿਰ ਪਾਣੀ ਕਿਤਨਾ ਤਾਂਹ ਤੱਕ ਆਇਆ ਹੋਇਆ। ਸੋ ਬੇਨਤੀ ਇਹੋ ਹੀ ਹੈ ਕਿ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਹਨੂੰ ਜਲਦ ਤੋਂ ਜਲਦ ਇਹਦੀ ਸਫਾਈ ਕਰਾਈ ਜਾਵੇ ਤਾਂ ਜੋ ਅੱਗੇ ਮੌਨਸੂਨ ਆਉਣ ਵਾਲੀ ਆ, ਉਹ ਤੋਂ ਪਹਿਲਾਂ ਪਹਿਲਾਂ ਇਹਦਾ ਲੋਕਾਂ ਨੂੰ ਖਤਰਾ ਜਿਹੜਾ ਉਹ ਤੋਂ ਬਚਾਇਆ ਜਾ ਸਕੇ।
ਮੌਜੂਦ ਹਾਂ ਤਰਨ ਤਾਰਨ ਦੇ ਕਸੂਰ ਨਾਲੇ ਤੇ ਪੁਲ ਉੱਪਰ, ਜਿੱਥੇ ਕਿ ਹਰ ਸਾਲ ਹੀ ਲਗਾਤਾਰ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਕਸੂਰ ਨਾਲੇ ਦੀ ਸਮੇਂ ਸਿਰ ਸਫਾਈ ਕਰਾਈ ਜਾਵੇ। ਰਾਤ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਅਗਲਾ ਆਉਣ ਵਾਲਾ ਮਹੀਨਾ ਵੀ ਬਰਸਾਤਾਂ ਦਾ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਨੂੰ ਸਾਫ਼ ਸੁਥਰਾ ਅਤੇ ਸਫਾਈ ਵਾਲਾ ਕਰਾਇਆ ਜਾਵੇ। ਤਰਨ ਤਾਰਨ ਤੋਂ Fastway ਲਈ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।